ਨਸ਼ਿਆਂ ਵਿਰੁੱਧ ਜੋ ਪੰਜਾਬ ਗਵਰਨਮੈਂਟ ਦੀ ਸਾਡੀ ਜਿਹੜੀ ਮਾਨਯੋਗ ਸੀਐਮ ਸਾਹਿਬ ਦੇ ਅੰਡਰ ਜਿਹੜੀ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ, ਉਹਦੇ ਤਹਿਤ ਅੱਜ ਜਿਸ ਤਰ੍ਹਾਂ ਸਾਡਾ ਜਿਹੜਾ ਜ਼ਿਲ੍ਹਾ ਮਾਨਸਾ ਹੈ, ਇਹਦੀ ਤਾਂ ਤੁਹਾਨੂੰ ਪਤਾ ਹੀ ਹੈ ਕਿ ਅਰਾਊਂਡ 76 ਕਿਲੋਮੀਟਰ ਸਾਡੀ ਜਿਹੜੀ ਬਾਉਂਡਰੀ ਆ ਉਹ ਹਰਿਆਣੇ ਦੇ ਨਾਲ ਲੱਗਦੀ ਹੈ। ਤੇ ਜਿੰਨੇ ਵੀ ਸਾਡੇ ਜਿਹੜੇ ਜਿਸ ਤਰ੍ਹਾਂ ਇਸ ਵੇਲੇ ਅਸੀਂ ਇੱਥੇ ਲੱਖੀ ਵਾਲੇ ਜਿਹੜੇ ਖੜੇ ਆ, ਇਹ ਇੰਟਰਸਟੇਟ ਬਾਰਡਰ ਹੈ, ਅਗਲੇ ਪਾਸੇ ਹਰਿਆਣਾ ਦਾ ਰਤੀਆ ਪੈ ਜਾਂਦਾ, ਫਤਿਹਾਬਾਦ ਜ਼ਿਲ੍ਹਾ, ਔਰ ਜਾਂ ਫਿਰ ਅਸੀਂ ਕਹਿ ਲਈਏ ਸਾਡੇ ਸਰਦੂਲਗੜ੍ਹ ਜਿਹੜਾ ਸਬ ਡਿਵੀਜ਼ਨ ਦੇ ਵਿੱਚ ਵੀ ਜਿੱਥੇ ਜਿੱਥੇ ਬਾਰਡਰ ਲੱਗਦਾ, ਹਰ ਜਗ੍ਹਾ ਅਸੀਂ ਮੁਸਤੈਦੀ ਦੇ ਨਾਲ ਜਿਹੜਾ ਚੈਕਿੰਗ ਕਰ ਰਹੇ ਹਾਂ, ਤਾਂ ਕਿ ਕੋਈ ਵੀ ਜੇ ਕੋਈ ਤੁਸੀਂ ਵੇਖ ਹੀ ਰਹੇ ਹੋ ਅਸੀਂ ਚੈਕਿੰਗ ਕਰ ਰਹੇ ਹਾਂ ਕਿ ਕੋਈ ਨਸ਼ੇ ਵਾਲੀ ਕੋਈ ਇਹੋ ਜਿਹੀ ਚੀਜ਼ ਜਿਹੜੀ ਹੈ ਇਹ ਅਚਾਨਕ ਸਾਰੀ ਹੋ ਰਹੀ ਹੈ ਇਸ ਦੁਪਹਿਰ ਦੇ ਟਾਈਮ ਤੇ, ਤਾਂ ਕਿ ਜੇ ਅਸੀਂ ਪੂਰੀ ਜਿਹੜੀ ਇਸ ਚੀਜ਼ ਨੂੰ ਨੱਥ ਪਾ ਸਕੀਏ।
ਸਰ, ਲਗਾਤਾਰ ਮਾਨਸਾ ਜਦੋਂ ਤੁਸੀਂ ਚੈਕਿੰਗ ਕਰ ਰਹੇ ਹੋ, ਤੁਹਾਨੂੰ ਹੁਣ ਤੱਕ ਐਸੀ ਕੁਛ ਕੱਲ੍ਹ ਵੀ ਤੁਸੀਂ ਜੋਗਾ ਏਰੀਆ ਵਿੱਚ ਵੀ ਚੈਕਿੰਗ ਕੀਤੀ ਹੈ, ਕੋਈ ਐਸਾ ਚੀਜ਼ ਮਿਲੀ ਹੋਵੇ ਜਿਸ ਦੇ ਵਿੱਚ ਬੰਦੇ ਕੀ
ਅਸੀਂ ਨੰਬਰ ਆਫ ਤੁਹਾਨੂੰ ਜਿਸ ਤਰ੍ਹਾਂ ਸਾਹਿਬ ਨੇ ਵੀ ਕੱਲ ਦੱਸਿਆ ਸੀਗਾ ਕਿ ਅਰਾਊਂਡ 450 ਜਿਹੜਾ ਅਸੀਂ ਹੁਣ ਤੱਕ ਗ੍ਰਿਫਤਾਰੀਆਂ ਕੀਤੀਆਂ, ਜਿਹਦੇ 250 ਤੋਂ ਉੱਪਰ ਜਿਹੜੇ ਪਰਚੇ ਦਰਜ ਕੀਤੇ ਆ। ਜੋ ਵੀ ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ ਤੁਹਾਡੇ ਧਿਆਨ 'ਚ ਅਸੀਂ ਉਸੇ ਵੇਲੇ ਲੈ ਕੇ ਆਉਂਦੇ ਹਾਂ।
ਸਰ, ਜਿਹੜੇ ਤੁਸੀਂ ਨਸ਼ਾ ਛਡਾਊ ਕੇਂਦਰ ਖੋਲ੍ਹੇ ਹੋਏ ਨੇ, ਉਹਨਾਂ ਤੋਂ ਹੁਣ ਤੱਕ ਕਿੰਨੇ ਕੁ ਜਿਹੜੇ ਬੰਦੇ ਨਸ਼ਾ ਕਰਦੇ ਸੀ ਇਲਾਜ ਕਰਾ ਕੇ ਜਾ
ਅਸੀਂ ਜੋ ਵੀ ਸਾਡੇ ਕੋਲ ਆਉਂਦਾ ਹੈ ਜਾਂ ਅਸੀਂ ਜਿਹੜੇ ਕੋਈ ਜਿਹੜੇ ਡਰੱਗ ਐਡਿਕਟ ਨੇ, ਜਦੋਂ ਵੀ ਸਾਡੀ ਨਜ਼ਰ 'ਚ ਆਉਂਦਾ ਹੈ, ਅਸੀਂ ਸਾਡੀ ਪੁਲਿਸ ਜਿਹੜੀ ਹੈ, ਜਿਹੜੇ ਸਿਵਲ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਦੇ ਜਿਹੜਾ ਨਾਲ ਲੱਗ ਕੇ ਉਹਨਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਂਦੇ ਹਾਂ। ਔਰ ਉੱਥੇ ਜੇ ਉਹ ਉੱਥੇ ਹੁਣ ਡਾਕਟਰ ਸਾਹਿਬ ਦਾ ਹੁੰਦਾ ਹੈ ਕਿ ਜਿਹਨੂੰ ਭਰਤੀ ਕਰਦੇ ਆ, ਨਸ਼ਾ ਛੁਡਾਉਣ ਦੀ ਜਿਹੜੀ ਅਸੀਂ ਪੂਰਾ ਪੁਰਜੋਰ ਕਰ ਰਹੇ ਹਾਂ ਕਿ ਜਿਹੜਾ ਵੀ ਬੰਦਾ ਐਡਿਕਟ ਹੈ ਉਹ ਇਸ ਚੀਜ਼ ਨੂੰ ਨਾਲ ਤੇ ਮੋਟੀਵੇਟ ਵੀ ਕਰਦੇ ਆ ਨਾਲ। ਤਕਰੀਬਨ ਅਸੀਂ ਮੇਰਾ ਖਿਆਲ ਹੈ ਕਿ 450 500 ਜਿਹੜੇ ਹੈਗੇ ਆ ਐਡਿਕਟਸ, ਉਹਨਾਂ ਨੂੰ ਅਸੀਂ ਹੁਣ ਤੱਕ ਜਿਹੜਾ ਭਰਤੀ ਕਰਾ ਚੁੱਕੇ ਹਾਂ।
ਸਰ, ਇੱਕ ਕੱਲ ਵੀ ਮਾਨਸਾ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ ਨਸ਼ਿਆਂ ਦੇ ਕਾਰਨ, ਕੀ ਕਹੋਗੇ ਤੁਸੀਂ ਇਸ ਬਾਰੇ ਵੀ ਉਹਦਾ ਕੀ ਕਾਰਨ ਹੋਇਆ?
ਦੇਖੋ, ਇਹ ਜਿੰਨੀ ਦੇਰ ਮੈਡੀਕਲ ਜਿਹੜੀ ਹੈ ਰਿਪੋਰਟ ਨਹੀਂ ਆਉਂਦੀ, ਇਹਦੇ ਉੱਤੇ ਕੋਈ ਕਮੈਂਟ ਕਰਨਾ ਜਿਹੜਾ ਮਤਲਬ ਉਹ ਠੀਕ ਨਹੀਂ ਹੋਊਗਾ।